ਇਹ ਸਰ ਐਕਚੁਅਲੀ ਐਂਬੂਲੈਂਸ ਹੈ। ਇਹਦਾ ਨਾਂ ਅਸੀਂ ਰੱਖਿਆ ਵਾ ਚੱਲਦਾ ਫਿਰਦਾ ਹਸਪੀਟਲ। ਇਹ ਜਿਹੜਾ ਐਂਬੂਲੈਂਸ ਹੈ, ਇਹਦੇ ਵਿੱਚ ਡਾਕਟਰ ਬੈਠਣਗੇ, ਨਰਸ ਬੈਠੇਗੀ, ਪੂਰੀ ਮੈਡੀਸਨ ਕਿੱਟ ਹੋਏਗੀ, ਇਹਦੇ ਵਿੱਚ ECG ਦੀ ਮਸ਼ੀਨ ਹੋਏਗੀ, ਇਹਦੇ 'ਚ ਟੈਸਟਿੰਗ ਦੀਆਂ ਮਸ਼ੀਨਾਂ ਹੋਣਗੀਆਂ। ਇਹ ਗੱਡੀਆਂ ਜਿਹੜੀਆਂ ਨੇ ਹਰ ਰੋਜ਼ ਜਲੰਧਰ ਸੈਂਟਰ ਹਲਕੇ ਦੇ ਵੱਖਰੇ ਵੱਖਰੇ ਏਰੀਆ ਦੇ ਵਿੱਚ ਜਾਣਗੀਆਂ। ਇਹ ਹੌਕਾ ਲਾਉਣਗੀਆਂ ਵੀ ਜਿਨ੍ਹਾਂ ਨੂੰ ਦਵਾਈ ਚਾਹੀਦੀ ਹੈ, ਜਿਨ੍ਹਾਂ ਨੇ ਆਪਣੇ ਟੈਸਟ ਕਰਾਉਣੇ ਨੇ, ਸਾਡੇ ਕੋਲ ਆ ਕੇ ਟੈਸਟ ਕਰਾ ਲਓ। ਇਹ ਤਕਰੀਬਨ ਹਰ ਗਲੀ ਦੇ ਨੁੱਕਰ ਦੇ ਉੱਤੇ ਰੋਜ਼ ਗੱਡੀ ਇੱਕ ਕਿਸੇ ਨਾ ਕਿਸੇ ਵਾਰਡ ਦੇ ਵਿੱਚ ਖੜੀ ਹੋਏਗੀ। ਇਹਦਾ ਇੱਕ ਸ਼ਡਿਊਲ ਬਣੇਗਾ ਵੀ ਉਸ ਸ਼ਡਿਊਲ ਦੇ ਮੁਤਾਬਕ ਵੀ ਸੋਮਵਾਰ ਕਿਹੜੇ ਏਰੀਏ 'ਚ, ਮੰਗਲਵਾਰ ਕਿਹੜੇ ਏਰੀਏ 'ਚ, ਬੁੱਧਵਾਰ ਕਿਹੜੇ ਏਰੀਏ 'ਚ, ਹਰ ਵੱਖਰੇ ਵੱਖਰੇ ਏਰੀਏ ਦੇ ਵਿੱਚ ਇਹ ਦੋ ਗੱਡੀਆਂ ਜਲੰਧਰ ਸੈਂਟਰ ਦੇ ਹਲਕੇ ਦੇ ਵਿੱਚ ਜਾਇਆ ਕਰਨਗੀਆਂ।
ਯਾਨੀ ਕਿ ਜਲੰਧਰ ਸੈਂਟਰ ਹਲਕੇ ਦੇ ਵਿੱਚ ਮੋਬਾਈਲ ਐਂਬੂਲੈਂਸ ਦਾ ਕੰਮ ਕਰੂਗੀ?
ਬਿਲਕੁਲ ਮੋਬਾਈਲ ਐਂਬੂਲੈਂਸ ਦਾ ਕੰਮ ਕਰਨਗੀਆਂ ਔਰ ਇਹਦਾ ਜਿਹੜਾ ਸਾਰਾ ਸ਼੍ਰੇਅ ਮੇਰੇ ਵੀਰ ਸਰਦਾਰ ਹਰਭਜਨ ਸਿੰਘ ਜੀ ਨੂੰ ਜਾ ਰਿਹਾ, ਜਿਨ੍ਹਾਂ ਨੇ ਸਾਨੂੰ ਬਹੁਤ ਮਾਣ ਪਿਆਰ ਕੀਤਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਮੇਰੇ ਹਲਕੇ 'ਚ ਇਸ ਚੀਜ਼ ਦੀ ਜ਼ਰੂਰਤ ਹੈ ਕਿਉਂਕਿ ਮੇਰਾ ਕੁਝ ਏਰੀਆ ਕਾਫੀ ਹਲਕੇ ਤਬਕੇ ਦਾ ਵਾ, ਤੇ ਇਹਨਾਂ ਨੇ ਮੈਨੂੰ ਇਹ ਦੋ ਐਂਬੂਲੈਂਸਾਂ ਦਿੱਤੀਆਂ। ਇਹ ਜਿਹੜੀਆਂ ਦੋ ਐਂਬੂਲੈਂਸਾਂ ਅਸੀਂ ਇੱਕ ਸੁਸਾਇਟੀਆਂ ਨੂੰ ਅੱਗੇ ਹੈਂਡਓਵਰ ਕਰ ਰਹੇ ਹਾਂ। ਦੇਖ ਰੇਖ ਅਸੀਂ ਸਾਰੇ ਪਿੱਛੇ ਕਰਾਂਗੇ। ਸਰ ਮੈਨੂੰ ਇਹ ਨਹੀਂ ਪਤਾ, ਸਾਡੀ ਸੈਂਟਰ ਕੌਂਸਟੀਚੁਐਂਸੀ ਵਾਸਤੇ ਇਹਨਾਂ ਨੇ ਸਾਨੂੰ ਦਿੱਤੀਆਂ ਨੇ। ਮੈਂ ਇਹਨਾਂ ਦਾ ਸੈਂਟਰ ਹਲਕੇ ਦੇ ਸਾਰੇ ਹੀ ਵੋਟਰਾਂ ਵੱਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਸੈਂਟਰ ਹਲਕੇ ਦੇ ਵਾਸੀਆਂ ਵਾਸਤੇ, ਲੋਕਾਂ ਵਾਸਤੇ ਏਡੀ ਵੱਡੀ ਜਿਹੜੀ ਸਹੂਲਤ ਦਿੱਤੀ ਹੈ। ਇਹ ਸਹੂਲਤ ਪੂਰੇ ਪੰਜਾਬ ਦੇ ਵਿੱਚ ਪਹਿਲੀ ਹੈ ਔਰ ਇਹ ਮੀਲ ਦਾ ਪੱਥਰ ਬਣੇਗੀ ਲੋਕਾਂ ਦੀ ਭਲਾਈ ਵਾਸਤੇ।
ਜੋ ਅੱਜ ਤੁਸੀਂ ਐਂਬੂਲੈਂਸ ਇੱਥੇ ਭੇਟ ਕੀਤੇ ਨੇ, ਇਸ ਦੇ ਬਾਰੇ ਬਰੀਫ ਕਰਿਓ।
ਦੋ ਐਂਬੂਲੈਂਸ ਦੀ ਮੰਗ ਸੀ। ਐਮਐਲਏ ਸਾਹਿਬ ਆਏ ਸੀ, ਇਹ ਕਹਿੰਦੇ ਸੀ ਜੀ ਹਲਕੇ ਦੇ ਲਈ ਬਹੁਤ ਲੋੜ ਆ ਔਰ ਇੱਕ ਐਸਾ ਕੰਮ ਜਿਹੜਾ ਕਿ ਲੋਕਾਂ ਦੇ ਲਈ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ। ਇਹਨਾਂ ਨੇ ਆ ਕੇ ਮੈਨੂੰ ਜਦੋਂ ਦੱਸਿਆ ਤੇ ਮੈਂ ਕਿਹਾ ਜੀ ਆਪਾਂ ਜ਼ਰੂਰ ਕਰਾਂਗੇ। ਹੋਰ ਵੀ ਇਲਾਕੇ ਦੇ ਲਈ ਜਾਂ ਫਿਰ ਜਲੰਧਰ ਦੇ ਲਈ ਜਿਹੜਾ ਵੀ ਕੋਈ ਕੰਮ ਆ, ਕਿਤੇ ਮੈਂ ਕੰਮ ਆ ਸਕਾਂ ਤੇ ਮੈਂ ਸਮਝਾਂਗਾ ਕਿ ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਾਂਗਾ ਕਿ ਮੈਂ ਜਲੰਧਰ ਲਈ ਕੁਛ ਕਰ ਸਕਿਆ। ਬਾਕੀ ਰਮਨ ਭਾਜੀ ਉਹਨਾਂ ਦੀ ਬੜੀ ਮਿਹਨਤ ਆ, ਦੌੜਦੇ ਆ, ਭੱਜਦੇ ਆ ਸਾਰੇ। ਇਹ ਕਹਿੰਦੇ ਸੀ ਜੀ ਹਲਕੇ ਦੇ ਲਈ ਬਹੁਤ ਲੋੜ ਆ ਔਰ ਇੱਕ ਐਸਾ ਕੰਮ ਜਿਹੜਾ ਕਿ ਲੋਕਾਂ ਦੇ ਲਈ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ। ਇਹਨਾਂ ਨੇ ਆ ਕੇ ਮੈਨੂੰ ਜਦੋਂ ਦੱਸਿਆ ਤੇ ਮੈਂ ਕਿਹਾ ਜੀ ਆਪਾਂ ਜ਼ਰੂਰ ਕਰਾਂਗੇ। ਹੋਰ ਵੀ ਇਲਾਕੇ ਦੇ ਲਈ ਜਾਂ ਫਿਰ ਜਲੰਧਰ ਦੇ ਲਈ ਜਿਹੜਾ ਵੀ ਕੋਈ ਕੰਮ ਆ, ਕਿਤੇ ਮੈਂ ਕੰਮ ਆ ਸਕਾਂ ਤੇ ਮੈਂ ਸਮਝਾਂਗਾ ਕਿ ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਾਂਗਾ ਕਿ ਮੈਂ ਜਲੰਧਰ ਲਈ ਕੁਛ ਕਰ ਸਕਿਆ। ਬਾਕੀ ਰਮਨ ਭਾਜੀ ਉਹਨਾਂ ਦੀ ਬੜੀ ਮਿਹਨਤ ਆ, ਦੌੜਦੇ ਆ, ਭੱਜਦੇ ਆ, ਸਾਰੇ ਇਲਾਕੇ ਦਾ ਕੰਮ ਦੇਖਦੇ ਆ। ਔਰ ਸਵੇਰੇ ਮੈਂ ਦੇਖਿਆ ਕਿ ਅੱਜ ਉੱਧਰ ਸੀਗੇ ਪੁਰਾਣੇ ਜਿੱਥੇ ਮੁਹੱਲੇ ਵੱਲ ਉੱਧਰ ਜੀ ਉੱਧਰ ਅੱਜ ਗਏ ਹੋਏ ਸੀ, ਉਹ ਉੱਧਰ ਵੀ ਸਾਫ ਸਫਾਈਆਂ ਤੋਂ ਲੈ ਕੇ ਹਰ ਤਰੀਕੇ ਨੂੰ ਆਪਣੀ ਨਿਗਰਾਨੀ ਦੇ ਵਿੱਚ ਕਰਵਾ ਰਹੇ ਸੀਗੇ ਤੇ ਅੱਜ ਵੀ ਇਹਨਾਂ ਨੇ ਬੜਾ ਟਾਈਮ ਇਹਨਾਂ ਦਾ ਇੱਧਰ ਆ ਕਿ ਨੱਠ ਭੱਜ ਦੇ ਵਿੱਚੋਂ
ਹਾਂਜੀ ਹਾਂਜੀ, ਆਪਣੇ ਘਰ ਹੀ।
ਸਰ, ਇਹ ਜਿਹੜੀ ਤੁਸੀਂ ਐਂਬੂਲੈਂਸ ਦਿੱਤੀ, ਐਂਬੂਲੈਂਸ ਇੱਥੇ ਸਿਵਲ ਦੇ ਵਿੱਚ ਹੀ ਰਹਿਣਗੀਆਂ ਜਾਂ ਬਾਹਰ ਕਿੱਦਾਂ?
ਅਸੀਂ ਲੈ ਆਂਦਾ। ਦੱਸੋ ਜੀ, ਇਹ ਤੁਸੀਂ ਦੱਸੋਗੇ।
ਇਹ ਜਿਹੜੀਆਂ ਜੋ ਸਾਨੂੰ ਵੀਰ ਜੀ ਨੇ ਐਂਬੂਲੈਂਸਾਂ ਦਿੱਤੀਆਂ ਨੇ, ਇਹ ਜਿਹੜੀਆਂ ਐਂਬੂਲੈਂਸਾਂ ਅਸੀਂ ਸ਼੍ਰੀ ਕਸ਼ਟ ਨਿਵਾਰਨ ਬਾਲਾ ਜੀ ਚੈਰੀਟੇਬਲ ਟਰਸਟ ਨੂੰ ਇਹਨਾਂ ਨੇ ਅੱਗੋਂ ਹੈਂਡਓਵਰ ਕਰ ਦਿੱਤੀਆਂ। ਇਹੀ ਸਾਰਾ ਅੱਗੋਂ ਦੇਖਣਗੇ। ਇਹਦੇ ਵਿੱਚ ਡਾਕਟਰ ਬੈਠਣਗੇ, ਨਰਸਿਸ ਬੈਠਣਗੀ, ਪੂਰੀ ਮੈਡੀਸਨ ਕਿੱਟ ਹੋਏਗੀ, ਆਪਣਾ ECG ਦੀਆਂ ਮਸ਼ੀਨਾਂ ਹੋਣਗੀਆਂ, ਟੈਸਟਿੰਗ ਮਸ਼ੀਨਾਂ ਹੋਣਗੀਆਂ। ਇਹ ਜਿਹੜੀ ਘਰ ਘਰ ਜਾ ਕੇ ਹੋਕਾ ਲੱਗੇਗਾ, ਇਹ ਮੋਬਾਈਲ ਵੈਨਾਂ ਨੇ, ਇਹ ਇੱਥੇ ਰੱਖਣ ਵਾਸਤੇ ਨਹੀਂ, ਇਹ ਮੋਬਾਈਲ ਵੈਨਾਂ ਨੇ। ਇਹ ਹਰ ਕਲੋਨੀ ਦੇ ਵਿੱਚ ਵਾਰ ਦਿਨ ਵਾਰ ਟਾਈਪ ਹਰ ਕਲੋਨੀ ਦੇ ਵਿੱਚ ਅਸੀਂ ਇੱਕ ਇੱਕ ਦਿਨ ਭੇਜਾਂਗੇ। ਹਫਤੇ ਬਾਅਦ ਇੱਕ ਦੂਸਰੇ ਦਿਨ ਇਹਨਾਂ ਦੀ ਫੇਰ ਵਾਰੀ ਆਏਗੀ।
ਇਹ ਲੈਬ ਵਗੈਰਾ ਅਰੋੜਾ ਜੀ ਵਿੱਚੇ ਹੋਏਗੀ?
ਵਿੱਚ ਇਹ ਲੈਬ ਹੋਏਗੀ, ਉਹਦੀ ਟੈਸਟ ਜਿਹੜੇ ਲਏ ਜਾਣਗੇ ਉਹ ਇੱਥੇ ਸਿਵਲ ਹਸਪੀਟਲ 'ਚ ਜਾਂ ਕਿਸੇ ਅਸੀਂ ਲੈਬੋਰਟਰੀ ਦੇ ਨਾਲ ਟਾਈ ਅਪ ਕਰਾਂਗੇ। ਪਰ ਜਿਹੜੀ ਵੀ ਫੈਸਿਲਿਟੀ ਹੋਏਗੀ ਟੋਟਲ ਫ੍ਰੀ ਹੋਏਗੀ, ਉਹਦਾ ਕੋਈ ਪੈਸਾ ਕਿਸੇ ਕੋ ਵੀ ਚਾਰਜ ਨਹੀਂ ਕੀਤਾ ਜਾਏਗਾ।
ਰਮਨ ਜੀ, ਜਿਨ੍ਹਾਂ ਦੇ ਇਹਨਾਂ ਦੇ ਟੈਸਟ ਜਿਹੜੇ ਕੀਤੇ ਜਾਣ,
ਇੱਕ ਅਰੋੜਾ ਸਾਹਿਬ, ਦੇਖਿਆ ਗਿਆ ਸੀਗਾ ਇੱਕ ਜਿਹੜੇ ਪਿਛਲੀਆਂ ਐਂਬੂਲੈਂਸ ਸੀਗੀਆਂ ਤੁਹਾਡੀਆਂ, ਉਹ 'ਚ ਪਈਆਂ ਪਈਆਂ ਗਲ ਗਈਆਂ, ਜਲ ਗਈਆਂ, ਮਤਲਬ ਉਹਨਾਂ ਨੂੰ ਡਰਾਈਵਰ ਨਹੀਂ ਮਿਲੇ ਜਾਂ ਕੁਛ ਇਸ ਤਰ੍ਹਾਂ ਦੀ ਇਹ ਘਟਨਾ ਨਾ ਘਟੇ।
ਅਸੀਂ ਇਸੇ ਕਰਕੇ ਹੀ ਜਿਹੜੀਆਂ ਇਹ ਐਂਬੂਲੈਂਸਾਂ ਨੇ ਇਹ ਟਰਸਟ ਨੂੰ ਦਿੱਤੀਆਂ ਨੇ, ਇਹ ਚੈਰੀਟੇਬਲ ਟਰਸਟ ਨੂੰ ਦਿੱਤੀਆਂ, ਇਹੀ ਸਾਰਾ ਇਹ ਚੀਜ਼ ਦਾ ਇੰਤਜ਼ਾਮ ਕਰਨਗੇ।
ਜੀ।
ਅਸੀਂ ਪਿੱਛੋਂ ਦੋਨੋਂ ਵੀਰ ਬਹਿ ਕੇ ਇਹਨੂੰ ਮੋਨੀਟਰ ਕਰਾਂਗੇ ਔਰ ਇਹਨੂੰ ਇੱਕ ਮਿਸਾਲ ਬਣਾਵਾਂਗੇ। ਇਹ ਪੂਰੇ ਪੰਜਾਬ ਵਾਸਤੇ ਇੱਕ ਮਿਸਾਲ ਅੱਜ ਬਣਨ ਜਾ ਰਹੀ ਆ ਵੀ ਜਲੰਧਰ ਦੇ ਵਿੱਚ ਪਹਿਲੀ ਇਹ ਮੋਬਾਈਲ ਵੈਨ ਬਣ ਰਹੀ ਹੈ ਜਿਹੜੀ ਘਰ ਘਰ ਜਾ ਕੇ ਲੋਕਾਂ ਨੂੰ ਦਵਾਈ ਦੇਗੀ।
ਕਿੰਨੀ ਲਾਗਤ ਨਾਲ?
ਇਹ ਤਕਰੀਬਨ 37 ਕੁ ਲੱਖ ਰੁਪਏ ਦੀ ਲਾਗਤ ਦੇ ਨਾਲ ਦੋਨੋਂ ਐਂਬੂਲੈਂਸਾਂ।
ਰਮਨ ਜੀ, ਜਿਹੜੇ ਲੋਕਾਂ ਦੇ ਟੈਸਟ ਕੀਤੇ ਜਾਣਗੇ, ਜਿਹੜੇ ਪੇਸ਼ੈਂਟ ਵਗੈਰਾ ਆਉਣਗੇ ਤੇ ਇਹਨਾਂ ਦੇ ਜਿਹੜੀਆਂ ਤੁਸੀਂ ਰਿਪੋਰਟ ਵਗੈਰਾ ਕਹਿ ਰਹੇ ਹੋ, ਤੇ ਉਹ ਉਹਨਾਂ ਨੂੰ ਰਿਪੋਰਟ ਕਿੱਦਾਂ ਪ੍ਰੋਵਾਈਡ ਕਰੋਗੇ?
ਇਹ ਬਿਲਕੁਲ ਉਹਨਾਂ ਨੂੰ ਅਸੀਂ ਟੀਮ ਰੱਖਾਂਗੇ ਜੀ। ਉਹ ਟੀਮ ਅਗਲੇ ਦਿਨ ਜਦੋਂ ਉਹਨਾਂ ਦੀ ਟੈਸਟ ਦੀ ਰਿਪੋਰਟ ਆਏਗੀ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਵਾਂਗੇ।
ਪ੍ਰੋਵਾਈਡ ਕਰਾਏਗੇ।
ਇਹ ਸਾਡਾ ਤਾਂ ਸ਼ਹਿਰ
ਅਪਰੋਕਸੀਮੇਟਲੀ ਟੀਚਾ ਰੱਖਿਆ ਹੋਗਾ, ਕਿੰਨੇ ਪੇਸ਼ੈਂਟ ਰੋਜ਼ ਦੇ ਜਿਹੜੇ ਇੱਕ ਐਂਬੂਲੈਂਸ ਚੈੱਕ ਕਰੇਗੀ?
ਜਿੰਨਾ ਮਰਜ਼ੀ ਜੀ, ਜਿੰਨੇ ਦੇਰ ਤੱਕ ਇੱਕ ਵਾਰਡ ਦੇ ਵਿੱਚ ਇੱਕ ਦਿਨ ਉਹ ਰਹੇਗੀ ਮਸ਼ੀਨ, ਜਿੰਨੀ ਦੇਰ ਜਿੰਨੇ ਵੀ ਪੇਸ਼ੈਂਟ ਆਉਣਗੇ ਉਹਨਾਂ ਨੂੰ ਟੈਸਟ ਕੀਤਾ ਜਾਏ, ਚਾਹੇ ਸਵੇਰ 9 ਵਜੇ ਚਲੀ ਜਾਏਗੀ, ਜਿੰਨੀ ਦੇਰ ਤੱਕ ਪੇਸ਼ੈਂਟ ਉੱਤੇ ਰਹਿਣਗੇ ਇਹ ਬਕਾਇਦਾ ਹਰ ਇੱਕ ਲਾਸਟ ਪੇਸ਼ੈਂਟ ਨੂੰ ਵੀ ਚੈੱਕ ਕਰਕੇ ਆਏਗੇ।
ਹਰ ਸਪੈਸ਼ਲਿਸਟ ਜਿਹੜੇ ਸਪੈਸ਼ਲਿਸਟ ਡਾਕਟਰ
ਇਹ ਸੁਵਿਧਾ ਜਲੰਧਰ ਸੈਂਟਰ ਹਲਕੇ।
ਜਲੰਧਰ ਸੈਂਟਰ ਹਲਕੇ ਵਾਸਤੇ ਸੁਵਿਧਾ ਹੈ।
ਜਲੰਧਰ ਸੈਂਟਰ।
ਇਹ ਜਿਹੜੇ ਪੈਸੇ ਨੇ ਸਾਨੂੰ ਭਾਜੀ ਨੇ ਜਲੰਧਰ ਸੈਂਟਰ ਹਲਕੇ ਵਾਸਤੇ ਦਿੱਤੇ,
ਇਹ ਸਪੈਸ਼ਲਿਸਟ ਡਾਕਟਰ ਨਾਲ ਆਉਣਗੇ ਨਾ?
ਬਿਲਕੁਲ ਸਪੈਸ਼ਲਿਸਟ ਡਾਕਟਰ ਨਾਲ।